ਜਲੰਧਰ ਦੇ ਪਿੰਡ ਫੋਲੜੀਵਾਲ ਵਿਖੇ ਨਵਾਂ ਸਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਬੱਚਿਆਂ ਨੇ ਪ੍ਰਭੂ ਦਾ ਗੁਣਗਾਨ ਕੀਤਾ। ਪਿੰਡ ਫੋਲੜੀਵਾਲ ਦੀ ਇਹ ਖਾਸੀਅਤ ਹੈ ਕਿ ਇੱਥੇ ਸਾਰੇ ਧਰਮਾਂ ਦੇ ਲੋਕ ਆਪਸੀ ਪਿਆਰ ਅਤੇ ਮਿਲ ਜੁਲ ਕੇ ਰਹਿੰਦੇ ਹਨ। ਸਾਰੇ ਤਿਉਹਾਰ ਸਾਂਝੇ ਮਨਾਏ ਜਾਂਦੇ ਹਨ। ਇਸ ਮੌਕੇ ਅਲੱਗ-ਅਲੱਗ ਪਾਰਟੀਆਂ ਅਤੇ ਧਾਰਮਿਕ ਰਾਜਨੀਤਿਕ ਪਾਰਟੀਆਂ ਨੇ ਸ਼ਿਰਕਤ ਕੀਤੀ। ਪਿੰਡ ਫੋਲੜੀਵਾਲ ਦੇ ਸਰਪੰਚ ਸੁਖਵਿੰਦਰ ਸਿੰਘ ਸੁੱਖਾ ਆਪਣੇ ਪੰਚਾਇਤ ਮੈਂਬਰਾਂ ਨਾਲ ਹਾਜ਼ਰ ਹੋਏ। ਉਹਨਾਂ ਸਾਰੇ ਨਗਰ ਨਿਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਦਿੱਤੀ ਅਤੇ ਅਰਦਾਸ ਬੇਨਤੀ ਕੀਤੀ। ਜੈ ਵਾਲਮੀਕ ਮਜ਼੍ਹਬੀ ਸਿੱਖ ਸੰਸਥਾ ਦੇ ਚੇਅਰਮੈਨ ਸੁਖਵਿੰਦਰ ਮੋਹਨ ਨੇ ਬੋਲਦਿਆਂ ਕਿਹਾ ਕਿ ਪੂਰੇ ਦੇਸ਼ ਵਿੱਚ ਨਵਾਂ ਸਾਲ ਮਨਾਇਆ ਜਾਂਦਾ ਹੈ, ਪਰ ਜੋ ਭਾਈਚਾਰਕ ਸਾਂਝ ਸਾਡੇ ਪਿੰਡ ਵਿੱਚ ਮਿਲਦੀ ਹੈ, ਉਹ ਕਿਤੇ ਵੀ ਦੇਖਣ ਨੂੰ ਨਹੀਂ ਮਿਲਦੀ। ਸਾਬਕਾ ਸਰਪੰਚ ਨਥੈਨੀਅਲ ਜੀਤਾ ਨੇ ਸਾਰੇ ਆਏ ਹੋਏ ਆਗੂਆਂ ਦਾ ਧੰਨਵਾਦ ਕੀਤਾ ਅਤੇ ਕਿਹਾ, ਮੇਰਾ ਪਿੰਡ ਭਾਈਚਾਰੇ ਦਾ ਸੰਦੇਸ਼ ਦਿੰਦਾ ਹੈ।
ਘੱਟ ਤੋਂ ਘੱਟ ਸੈਂਤੀ ਛੱਤੀ ਸਾਲ ਬਾਅਦ ਸਾਨੂੰ ਇਸ ਸਟੇਜ ਤੇ ਬੋਲਣ ਦਾ ਮੌਕਾ ਮਿਲਿਆ। ਛੋਟੀ ਜਿਹੀ ਗੱਲ ਆ, ਕਰਨ ਵਾਲੀ ਨਹੀਂ ਪਰ ਕਰਨੀ ਜ਼ਰੂਰ ਆ। ਜਦੋਂ ਜਦੋਂ ਨਵਾਂ ਨਵਾਂ ਆਪਣਾ ਪ੍ਰੋਗਰਾਮ ਸ਼ੁਰੂ ਹੋਇਆ ਕ੍ਰਿਸਮਸ ਦਾ, ਤੇ ਆਪਣਾ ਪੰਡਾਲ ਬਹੁਤ ਭਰਦਾ ਹੁੰਦਾ ਸੀ। ਹੁਣ ਤਾਂ ਪੰਡਾਲ ਘੱਟ ਘੱਟ ਹੋ ਗਿਆ ਜਿੱਦਾਂ ਬਹੁਤ, ਪਹਿਲਾਂ ਬਹੁਤ ਭਰਦਾ ਹੁੰਦਾ ਸੀ ਤੇ ਉਦੋਂ ਬਹਿਣ ਨੂੰ ਜਗ੍ਹਾ ਤੱਕ ਨਹੀਂ ਸੀ ਹੁੰਦੀ। ਇਸ ਸਟੇਜ ਦੇ ਵਿੱਚ, ਇਸ ਪੰਡਾਲ ਦੇ ਵਿੱਚ ਬਹਿਣ ਨੂੰ ਜਗ੍ਹਾ ਤੱਕ ਨਹੀਂ ਸੀ ਹੁੰਦੀ ਤੇ ਬੱਚਿਆਂ ਨੂੰ ਇੱਥੇ ਬਹਾਲ ਦਿੱਤਾ ਜਾਂਦਾ ਸੀ। ਆ ਮੋਹਰੇ ਬੱਚੇ ਜਿਹੜੇ ਮੋਹਰੇ ਬਹਿ ਜਾਂਦੇ ਸੀ, ਸਿਆਣੇ ਪਿੱਛੇ ਬਹਿ ਜਾਂਦੇ ਸੀ। ਜੋ ਮੁੱਖ ਮਹਿਮਾਨ ਹੁੰਦੇ ਸੀ, ਜੋ ਮਾਇਨਾਜ਼ ਪਰਸਨੈਲਿਟੀਆਂ ਜਾਂ ਜਿਹੜੇ ਵਧੀਆ ਆਪਣੇ ਮੁੱਖ ਮਹਿਮਾਨ ਹੁੰਦੇ ਸੀ, ਦਾਨੀ ਸੱਜਣ, ਉਹਨਾਂ ਨੂੰ ਸਟੇਜ ਤੇ ਬਹਾਲ ਦਿੱਤਾ ਜਾਂਦਾ ਸੀ। ਅਸੀਂ ਛੋਟੇ ਛੋਟੇ ਸਟੇਜ ਤੇ ਥੱਲੇ ਬੈਠੇ ਹੁੰਦੇ ਸੀ। ਅਸੀਂ ਉਹਨਾਂ ਵੱਲ ਦੇਖ ਕੇ ਕਿਹਾ ਸੀ, ਕਦੀ ਦਿਨ ਆਊਗਾ ਅਸੀਂ ਵੀ ਸਟੇਜ ਦੇ ਉੱਤੇ ਬੈਠਾਂਗੇ।
ਅੱਜ ਖੁਦਾਵੰਦ ਯਿਸੂ ਮਸੀਹ ਨੇ ਸਾਡੀ ਉਹ ਸੈਂਤੀ ਸਾਲ ਪੁਰਾਣੀ ਗੱਲ ਅੱਜ ਉਹ ਪ੍ਰਵਾਨ ਕੀਤੀ। ਬੇਸ਼ੱਕ ਤੇ ਅਸੀਂ ਨਹੀਂ ਸਟੇਜ ਤੇ ਬੈਠੇ ਮੂਹਰੇ, ਆਪਣੇ ਪਿੰਡ ਦੇ ਮੁੱਖ ਮਹਿਮਾਨ ਸਰਪੰਚ ਸਾਹਿਬ ਜਾਂ ਹੋਰ ਲੀਡਰ ਸਾਹਿਬਾਨ ਸਾਰਿਆਂ ਨੂੰ ਮੂਹਰੇ ਬੈਠਣ ਦਾ ਮੌਕਾ ਮਿਲਿਆ। ਅਸੀਂ ਵੀ ਬਹਿ ਸਕਦੇ ਸੀ। ਸਾਨੂੰ ਬਹੁਤ ਵਲੰਟੀਅਰ ਵੀਰਾਂ ਨੇ ਵੀ ਕਿਹਾ, ਭਰਾਵਾਂ ਨੇ ਵੀ ਕਿਹਾ। ਅਸੀਂ ਜਿੰਨਾ ਆਪਣੇ ਕੋਲੋਂ ਦਾਨ ਸਹਿਯੋਗ ਸੱਜਣ ਆਪਣੇ ਕੋਲੋਂ ਸਰਿਆ, ਅਸੀਂ ਇਸ ਕਮੇਟੀ ਨੂੰ ਦਿੱਤਾ, ਕਮੇਟੀ ਨੂੰ ਦੇਵਾਂਗੇ ਵੀ, ਕਿਉਂਕਿ ਇਹ ਇਹ ਜੋ ਪਰਿਵਾਰ ਆ, ਕ੍ਰਿਸਚੀਅਨੈਲਿਟੀ ਜਾਂ ਬਾਲਮੀਕੀ ਸਮਾਜ, ਇਹ ਕੋਈ ਵੱਖਰਾ ਨਹੀਂ। ਇਹ ਸਾਡੇ ਨਾਨਕੇ ਦਾਦਕੇ ਸਾਰੇ ਇਕੱਠਿਆਂ ਦੇ ਹੀ ਆ। ਇਹ ਸਾਡਾ ਇੱਕ ਪਰਿਵਾਰ ਆ। ਅਸੀਂ ਆਪਣੇ ਪਰਿਵਾਰ ਦੇ ਵਿੱਚ ਆਏ ਆ। ਅਸੀਂ ਆਪਣਾ ਪਰਿਵਾਰ ਸਮਝ ਕੇ ਆਪਣੇ ਜਿਹੜੇ ਸਟੇਜ ਦੇ ਉੱਤੇ ਸਾਡੇ ਰਹਿਬਰ ਬੈਠੇ ਨੇ, ਜਿਹੜੇ ਸਾਡੇ ਲਈ ਹਰ ਵੇਲੇ ਸੁੱਖ ਸ਼ਾਂਤੀ ਮੰਗਦੇ ਨੇ, ਉਹਨਾਂ ਕੋਲੋਂ ਪ੍ਰੇਅਰ ਅਸੀਂ ਇਸ ਕਰਕੇ ਕਰਾਈ ਆ ਕਿ ਉਹ ਕਿਸੇ ਇੱਕ ਦੇ ਨਹੀਂ, ਉਹ ਸਾਰਿਆਂ ਦੇ ਨੇ। ਇਸ ਕਰਕੇ ਅਸੀਂ ਆਪਣੀ ਸੰਸਥਾ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਮੋਮਨ ਪਰਿਵਾਰ ਵੱਲੋਂ, ਆਪਣੇ ਮਾਤਾ ਪਿਤਾ ਵੱਲੋਂ ਸਾਰਿਆਂ ਵੀਰਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ, ਵਧਾਈਆਂ। ਪ੍ਰਮਾਤਮਾ ਇਹ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ, ਤਾਂ ਕਿ ਸਾਡਾ ਪਿੰਡ ਸਾਫ ਸੁਥਰਾ ਤੇ ਬਹੁਤ ਹੀ ਮੰਨਿਆ ਪਰਮੰਨਿਆ ਪਿੰਡਾਂ ਦੇ ਵਿੱਚੋਂ, ਜਿੱਦਾਂ ਇੱਕ ਸਾਡਾ ਮੇਲਾ ਆ ਨਾ, ਇਹ ਸਾਡਾ ਜਿਹੜਾ ਮੇਲਾ ਮਨਾਇਆ ਜਾਂਦਾ ਆ। ਮੈਂ ਟਾਈਮ ਜ਼ਿਆਦਾ ਲੈਣਾ, ਮੈਂ ਇੱਕ ਮਿੰਟ 'ਚ ਗੱਲ ਖਤਮ ਕਰ ਦੇਣੀ ਆ। ਜਿੱਦਾਂ ਆਪਾਂ ਆਪਣਾ ਇਲਾਕੇ ਦੇ ਵਿੱਚ ਨਵੇਂ ਸਾਲ ਦਾ ਮੇਲਾ ਮੰਨਿਆ ਜਾਂਦਾ ਨਾ, ਇੱਦਾਂ ਕਿਸੇ ਦਿਨ ਆਪਣੇ ਪਿੰਡ ਦੇ ਵਿੱਚ ਸਹੂਲਤਾਂ ਦੇ ਤੌਰ ਤੇ ਵੀ ਆਪਣਾ ਪਿੰਡ ਪ੍ਰਮਾਤਮਾ ਪ੍ਰਭੂ ਯਿਸੂ ਮਸੀਹ, ਭਗਵਾਨ ਵਾਲਮੀਕ ਮਹਾਰਾਜ ਕਹਿੰਦੇ ਹੁੰਦੇ ਨਾ, ਰਸਤੇ ਵੱਖਰੇ ਵੱਖਰੇ ਆ, ਟਿਕਾਣਾ ਇੱਕੋ ਹੀ ਆ, ਮੰਜ਼ਿਲ ਇੱਕੋ ਹੀ, ਜਾਣਾ ਆਪਾਂ ਇੱਕੋ ਥਾਂ ਤੇ ਸਾਰਿਆਂ ਨੇ। ਇਸ ਕਰਕੇ ਪ੍ਰਮਾਤਮਾ ਅੱਗੇ ਅਸੀਂ ਇਹ ਖੁਦਾਵੰਦ ਯਿਸੂ ਮਸੀਹ ਅੱਗੇ ਹੱਥ ਜੋੜ ਕੇ ਨਿਮਰਤਾ ਸਹਿਤ ਨਿਮਾਣੇ ਬੱਚੇ ਬਣ ਕੇ ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਨੂੰ ਜੇ ਕਿਸੇ ਦੀ ਨਜ਼ਰ ਲੱਗੀ ਆ ਤੇ ਉਹ ਨਜ਼ਰ ਹਟ ਜਾਵੇ, ਸਾਡੇ ਪ- ਪਿੰਡ ਦੇ ਵਿੱਚੋਂ ਨਸ਼ਾ ਦੂਰ ਹੋ ਜਾਵੇ। ਸਾਰਿਆਂ ਵੀਰਾਂ ਨੂੰ ਜੈ ਵਾਲਮੀਕੀ, ਜੈ ਰਵਿਦਾਸ, ਜੈ ਕਬੀਰ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਮਸੀਹ ਦੀ।
ਅੱਜ ਇਸ ਸਮਾਗਮ ਤੇ ਆ ਕੇ ਬਹੁਤ ਖੁਸ਼ੀ ਹੋਈ ਆ। ਇਹਨੂੰ ਕੋਈ ਉਨਾਹਠ ਸਾਲ ਹੋ ਗਏ ਇਸ ਸਮਾਗਮ ਨੂੰ ਚੱਲਦੇ ਆ ਔਰ ਇਹ ਜੋ ਸਮਾਗਮ ਆ, ਐਨੂਅਲ ਮਸੀਹ ਰਾਗ ਸੰਮੇਲਨ ਦੇ ਸੰਬੰਧ ਵਿੱਚ ਕਰਵਾਇਆ ਜਾਂਦਾ, ਜਿੱਥੇ ਅਲੱਗ-ਅਲੱਗ ਜੋ ਗਵੱਈਏ ਆ ਉਹ ਆਪਣੇ ਰਾਗ ਦੇ ਨਾਲ ਜਾਂ ਕਵਿਤਾ ਦੇ ਨਾਲ ਉਸ ਯਿਸੂ ਮਸੀਹ ਪਰਮਾਤਮਾ ਨੂੰ, ਪ੍ਰਭੂ ਨੂੰ ਯਾਦ ਕਰਦੇ ਆ। ਸੋ ਇੱਕ ਬਹੁਤ ਹੀ ਅੱਛਾ ਪ੍ਰਭੂ ਨੂੰ ਯਾਦ ਕਰਨ ਦਾ ਇਹ ਤਰੀਕਾ ਹੈ ਔਰ ਮੈਂ ਮੁਬਾਰਕਬਾਦ ਦਿੰਦਾ ਕਮੇਟੀ ਨੂੰ ਜਿਹੜੇ ਇੰਨੇ ਲੰਬੇ ਸਮੇਂ ਤੋਂ ਇਹ ਜਿਹੜਾ ਸੰਮੇਲਨ ਕਰਾਉਂਦੇ ਆ ਰਹੇ ਆ, ਔਰ ਆਸ ਕਰਦਾ ਕਿ ਇਸੇ ਤਰ੍ਹਾਂ ਹੀ ਅੱਗੋਂ ਵੀ ਨਵੇਂ ਸਾਲ ਦੀ ਆਮਦ ਤੇ ਇਹ ਜਿਹੜਾ ਰਾਗ ਸੰਮੇਲਨ ਉਹ ਕਰਾਉਂਦੇ ਰਹਿਣਗੇ। ਸੋ ਉਹਨਾਂ ਨੂੰ ਸਾਰਿਆਂ ਨੂੰ ਹੀ ਕਮੇਟੀ ਨੂੰ ਮੁਬਾਰਕਬਾਦ।
ਸਭ ਤੋਂ ਪਹਿਲਾਂ ਮੈਂ ਜ਼ੀਰੋ ਲਾਈਨ ਚੈਨਲ ਦੇ ਵਾਲਿਆਂ ਦਾ ਬਹੁਤ ਦਿਲੋਂ ਧੰਨਵਾਦੀ ਹਾਂ ਕਿ ਜਿਹੜੇ ਇਸ ਚੈਨਲ ਦੇ ਜ਼ਰੀਏ ਪੂਰੇ ਵਰਲਡ ਦੇ ਵਿੱਚ ਹਰ ਇੱਕ ਸਮਾਜਿਕ, ਰਾਜਨੀਤਿਕ ਪਾਰਟੀਆਂ ਦਾ ਇਹ ਮੈਸੇਜ ਪਹੁੰਚਾਉਂਦੇ ਆ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਹੈ ਜੀ। ਤੇ ਇਹ ਜਿਹੜਾ ਪ੍ਰੋਗਰਾਮ, ਜਿੱਦਾਂ ਕਿ ਪਿਛਲੇ ਹਫਤੇ ਅਸੀਂ ਕ੍ਰਿਸਮਸ ਮਨਾ ਕੇ ਹਟੇ ਹਾਂ, ਆਪਣੇ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਮਨਾ ਚੁੱਕੇ ਹਾਂ। ਉਸ ਤੋਂ ਬਾਅਦ ਇਹ ਨਵੇਂ ਸਾਲ ਦਾ ਅੱਜ ਪਹਿਲਾ ਦਿਨ ਆ ਸਾਲ ਦਾ। ਇਸ ਪ੍ਰੋਗਰਾਮ ਨੂੰ ਮਨਾਉਂਦੇ ਹੋਏ ਸਾਨੂੰ ਤਕਰੀਬਨ ਉਨਾਹਠ ਸਾਲ ਹੋ ਗਏ ਆ ਬਿਨਾਂ ਕਿਸੇ ਗੈਪ ਤੋਂ। ਇਸ ਪ੍ਰੋਗਰਾਮ ਦੇ ਵਿੱਚ ਹਰ ਇੱਕ ਸਮਾਜਿਕ, ਰਾਜਨੀਤਿਕ ਅਤੇ ਧਾਰਮਿਕ ਲੋਕ ਹਿੱਸਾ ਲੈਂਦੇ ਆ ਤੇ ਸਾਡੀ ਪੂਰੀ ਕ੍ਰਿਸਚਨ ਕਮਿਊਨਿਟੀ ਹਰ ਧਰਮ ਦਾ ਸਤਿਕਾਰ ਕਰਦੀ ਆ। ਤੇ ਅਸੀਂ ਇਸ ਪ੍ਰੋਗਰਾਮ ਨੂੰ ਮਨਾਉਣ ਵਾਸਤੇ ਸਾਰੀ ਜਿੰਨੀ ਵੀ ਯੂਥ ਕਮੇਟੀ ਆ, ਬਹੁਤ ਵੱਡਾ ਸਹਿਯੋਗ ਹੁੰਦਾ ਤੇ ਬੜੇ ਵਧੀਆ ਤਰੀਕੇ ਨਾਲ ਇਹ ਪ੍ਰੋਗਰਾਮ ਮਨਾਇਆ ਜਾਂਦਾ। ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਜਾਂਦੀਆਂ। ਇਹ ਪ੍ਰੋਗਰਾਮ ਸਾਡਾ ਉਨਾਹਠ ਸਾਲ ਤੋਂ ਚੱਲ ਰਿਹਾ ਜੀ। ਤੇ ਮੈਂ ਆਪਣੇ ਵੱਲੋਂ ਤੇ ਆਪਣੇ ਪੂਰੇ ਪਰਿਵਾਰ ਵੱਲੋਂ, ਆਪਣੇ ਗਿੱਲ ਪਰਿਵਾਰ ਵੱਲੋਂ ਇਸ ਪ੍ਰੋਗਰਾਮ ਤੇ ਨਵੇਂ ਸਾਲ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਪਰਮਾਤਮਾ ਇਸੇ ਤਰ੍ਹਾਂ ਹਰ ਇੱਕ ਦੀ ਮਨੋਕਾਮਨਾ ਨੂੰ ਪੂਰਿਆ ਕਰੇ, ਚੜ੍ਹਦੀ ਕਲਾ 'ਚ ਰੱਖੇ, ਹਰ ਇੱਕ ਪਰਿਵਾਰ ਨੂੰ ਖੁਸ਼ੀਆਂ ਦੇਵੇ ਤੇ ਇਸੇ ਤਰ੍ਹਾਂ ਸਾਰੀਆਂ ਕੌਮਾਂ ਰਲ ਮਿਲ ਕੇ ਰਹਿਣ ਤੇ ਪਰਮਾਤਮਾ ਦੇ ਨਾਮ ਨੂੰ ਜਪਣ।
ਅੱਜ ਦਾ ਜਿਹੜਾ ਪ੍ਰੋਗਰਾਮ ਇੱਥੇ ਫੋਲੜੀਵਾਲ ਕ੍ਰਿਸਚਨ ਐਸੋਸੀਏਸ਼ਨ ਨੇ ਕਰਵਾਇਆ, ਬਹੁਤ ਹੀ ਵਧੀਆ ਪ੍ਰੋਗਰਾਮ ਸੀਗਾ, ਜਿਹੜਾ ਅਸੀਂ ਪੂਰਾ ਆਨੰਦ ਮਾਣਿਆ ਪ੍ਰੋਗਰਾਮ ਦਾ। ਤੇ ਮੇਰੇ ਵੱਲੋਂ ਸਾਰੀ ਸੰਗਤ ਨੂੰ ਜਿਹੜਾ ਉਹ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਵਾਂ। ਇਸ ਜਿਹੜਾ ਸਾਲ ਆ ਸੁੱਖ ਭਰਿਆ ਚੜ੍ਹੇ, ਸਾਰਿਆਂ ਲਈ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ।
ਅੱਜ ਸਭ ਤੋਂ ਪਹਿਲਾਂ ਤਾਂ ਜੈ ਵਾਲਮੀਕ ਮਜ਼੍ਹਬੀ ਸਿੱਖ ਸੰਸਥਾ ਰਜਿਸਟਰ ਪੰਜਾਬ ਵੱਲੋਂ ਮੈਂ ਸੁਖਵਿੰਦਰ ਮੋਮਨ, ਚੇਅਰਮੈਨ ਜੈ ਵਾਲਮੀਕ ਮਜ਼੍ਹਬੀ ਸਿੱਖ ਸੰਸਥਾ, ਅਤੇ ਸਮੂਹ ਅਸੀਂ ਆਪਣੇ ਮੋਮਨ ਪਰਿਵਾਰ ਵੱਲੋਂ, ਆਪਣੇ ਭਰਾਵਾਂ ਵੱਲੋਂ, ਆਪਣੇ ਵੀਰਾਂ ਵੱਲੋਂ ਪੂਰੇ ਵਿਸ਼ਵ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ, ਕਿਉਂਕਿ ਇਲਾਕੇ ਦੇ ਵਿੱਚ ਇੱਕੋ ਹੀ ਇੱਕ ਪਿੰਡ ਆ ਫੋਲੜੀਵਾਲ, ਜਿੱਥੇ ਨਵੇਂ ਸਾਲ ਦਾ ਪ੍ਰੋਗਰਾਮ ਮਨਾਇਆ ਜਾਂਦਾ ਆ। ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਡਾ ਪਿੰਡ ਜਿਹੜਾ ਆ ਉਹ ਇਸੇ ਤਰ੍ਹਾਂ ਹੀ ਮਤਲਬ ਕਿ ਵਾਧਾ ਫੁੱਲਦਾ ਰਹੇ ਤੇ ਪਰਮਾਤਮਾ ਦੇ ਗੁਣਗਾਨ ਇਸੇ ਤਰ੍ਹਾਂ ਚੱਲਦੇ ਰਹਿਣ।
ਫਤਿਹ ਜੀ। ਮੈਂ ਹਰਜਾਪ ਸਿੰਘ ਸੰਘਾ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਜਲੰਧਰ ਕੈਂਟ। ਅੱਜ ਫੋਲੜੀਵਾਲ ਨਗਰ ਵਿਖੇ ਆਏ ਜੀ। ਬਹੁਤ ਸੋਹਣਾ ਇੱਥੇ ਹਰ ਸਾਲ ਮਨਾਇਆ ਜਾਂਦਾ ਇੱਕ ਅ, ਨਵੇਂ ਸਾਲ ਦਾ ਤੇ ਕ੍ਰਿਸਮਸ ਦਾ ਫੰਕਸ਼ਨ। ਸਾਰੇ ਇਲਾਕੇ ਦੇ ਨਿਵਾਸੀ ਇੱਥੇ ਆਉਂਦੇ ਨੇ। ਬਹੁਤ ਬੜਾ ਸੋਹਣਾ ਅ, ਨੌਜਵਾਨਾਂ ਨੇ ਆਰਗੇਨਾਈਜ਼ ਕੀਤਾ ਜੀ। ਮੈਂ ਉਹਨਾਂ ਨੂੰ ਵੀ ਵਧਾਈ ਦੇਣਾ, ਰਿਣੀ ਆ ਉਹਨਾਂ ਦਾ, ਮੈਨੂੰ ਸੱਦਿਆ, ਉਹਨਾਂ ਨੇ ਸਨਮਾਨ ਕੀਤਾ। ਸਾਰਿਆਂ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਮਹਾਰਾਜ ਖੁਸ਼ੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ।
ਮੈਂ ਨਥੈਨੀਅਲ ਮਸੀਹ, ਸਾਬਕਾ ਸਰਪੰਚ ਫੋਲੜੀਵਾਲ। ਅੱਜ ਅਸੀਂ ਬੜੀ ਧੂਮਧਾਮ ਦੇ ਨਾਲ ਅਠਵੰਜਵਾਂ ਨਵਾਂ ਸਾਲ ਮਨਾ ਰਹੇ ਹਾਂ ਪਿੰਡ ਫੋਲੜੀਵਾਲ ਦੇ ਵਿੱਚ। ਅਸੀਂ ਇੱਥੇ ਸਾਰੇ ਧਰਮ, ਕੋਈ ਇੱਥੇ ਊਚ ਨੀਚ ਨਹੀਂ। ਅਗਰ ਜੇ ਕੋਈ ਇਹ ਗੱਲ ਸਿੱਖਣਾ ਚਾਹੁੰਦਾ, ਕਿਉਂਕਿ ਬਹੁਤ ਸਾਰੇ ਗਲਤ ਅਨਸਰ ਪੰਜਾਬ ਦਾ ਮਾਹੌਲ ਕਰਨਾ ਚਾਹੁੰਦੇ ਆ, ਇੱਕ ਦੂਜੇ ਨੂੰ ਲੜਾਉਣਾ ਚਾਹੁੰਦੇ ਆ, ਲੇਕਿਨ ਇੱਥੇ ਸਾਰੇ ਜਾਤੀਆਂ ਦੇ ਲੋਕ ਅਸੀਂ ਰਲ ਮਿਲ ਕੇ ਨਵਾਂ ਸਾਲ ਮਨਾ ਰਹੇ ਹਾਂ। ਅਗਰ ਕਿਸੇ ਨੇ ਕੋਈ ਪੰਜਾਬ ਦੀ ਏਕਤਾ ਨੂੰ ਕਾਇਮ ਰੱਖਣਾ ਸਿੱਖਣਾ ਹੈ ਤਾਂ ਸਾਡੇ ਪਿੰਡ ਫੁੱਲੜੀ ਵਿੱਚ ਆ ਕੇ ਸਿੱਖੋ, ਸਿੱਖਣਾ ਚਾਹੀਦਾ। ਅਸੀਂ ਸਾਰੇ ਪੂਰੇ ਪੰਜਾਬੀਆਂ ਲਈ, ਪੂਰੇ ਪੰਜਾਬ ਦੇ ਲਈ ਚੜ੍ਹਦੀ ਕਲਾ ਦੇ ਵਿੱਚ ਇਹ ਨਵਾਂ ਸਾਲ ਲਿਜਾਣਾ ਚਾਹੁੰਦੇ ਹਾਂ। ਅਸੀਂ ਸਾਰੇ ਸੰਸਾਰ ਨੂੰ, ਸਾਰੇ ਭਾਰਤ ਵਾਸੀਆਂ ਨੂੰ, ਪੰਜਾਬ ਨੂੰ, ਪੂਰੇ ਜਲੰਧਰ ਵਾਸੀਆਂ ਨੂੰ, ਸਾਰਿਆਂ ਨੂੰ ਮੇਰਾ ਸਾਡੇ ਵੱਲੋਂ, ਕ੍ਰਿਸਚੀਅਨ ਭਾਈਚਾਰੇ ਵੱਲੋਂ ਨਵਾਂ ਸਾਲ ਤੇ ਕ੍ਰਿਸਮਸ ਡੇ ਦੀਆਂ ਮੁਬਾਰਕਾਂ ਹੋਵੇ।
ਸਾਡੇ ਪਿੰਡ ਫੁੱਲੜੀਵਾਲ ਦੇ ਵਿੱਚ ਕ੍ਰਿਸਚਨ ਨੈਸ਼ਨਲ ਕੁਆਇਰ ਵੱਲੋਂ ਇਹ ਸਤਵੰਜਵਾਂ ਜਿਹੜਾ ਮਸੀਹੀ ਪ੍ਰੋਗਰਾਮ ਆ ਕਰਵਾਇਆ ਜਾਂਦਾ। ਸਾਡੇ ਪਿੰਡ ਲਈ ਬਹੁਤ ਮਾਣ ਵਾਲੀ ਗੱਲ ਆ ਕਿ ਅੱਜ ਨਵੇਂ ਸਾਲ ਦੇ ਦਿਨ, ਚੜ੍ਹਦੇ ਨਵੇਂ ਸਾਲ ਦੇ ਹਰੇਕ ਸਾਲ ਦੀ ਤਰ੍ਹਾਂ ਪ੍ਰੋਗਰਾਮ ਕਰਾਇਆ ਜਾ ਰਿਹਾ, ਜੋ ਜਿਹਦੇ ਵਿੱਚ ਹਰੇਕ ਬਰਾਦਰੀ, ਹਰੇਕ ਪਰਿਵਾਰ, ਜਿੰਨੇ ਵੀ ਰਿਸ਼ਤੇਦਾਰ, ਸੱਜਣ ਮਿੱਤਰ ਸਾਰੇ ਇੱਥੇ ਆਉਂਦੇ ਆ। ਵੱਖ-ਵੱਖ ਪਾਰਟੀਆਂ ਦੇ ਜੋ ਵੀ ਕੋਈ ਪ੍ਰਧਾਨ ਆ, ਕੋਈ ਵੀ, ਸਾਰੇ ਆਉਂਦੇ ਆ ਔਰ ਸਾਰੇ ਹੀ ਸਾਨੂੰ ਵਧਾਈਆਂ ਦੇ ਕੇ ਜਾਂਦੇ ਆ। ਨਾਲੇ ਨਵੇਂ ਸਾਲ ਦੇ ਦਿਨ ਦੇ ਉੱਪਰ ਪਰਮਾਤਮਾ ਵੱਲੋਂ ਅਸੀਂ ਸਾਰਿਆਂ ਲਈ ਮਸੀਹ ਜੋ ਇਹ ਪ੍ਰੋਗਰਾਮ ਕਰਾਇਆ ਜਾ ਰਿਹਾ, ਸਾਰਿਆਂ ਲਈ ਦੁਆਬੰਦ ਦੁਆਬੰਦਗੀ ਹੁੰਦੀ ਹੈ। ਇੱਥੇ ਸਾਰੀ ਦਿਹਾੜੀ ਹੀ ਪ੍ਰੋਗਰਾਮ ਇਹ ਚੱਲਦਾ ਹੈ।
ਇਹ ਜੀ ਪ੍ਰੋਗਰਾਮ ਸਾਡੇ ਪਿੰਡ ਦਾ ਪ੍ਰੋਗਰਾਮ ਆ, ਸਾਡਾ ਆਪਣਾ ਪ੍ਰੋਗਰਾਮ ਆ। ਹਰੇਕ ਸਾਲ ਸਾਨੂੰ ਬੁਲਾਉਂਦੇ ਆ। ਮੈਨੂੰ ਵੀ ਇੱਥੇ ਘੱਟੋ ਘੱਟ ਪੱਚੀ ਕੁ ਸਾਲ ਆਉਂਦੇ ਨੂੰ ਹੋ ਗਏ ਆ, ਕਿਉਂਕਿ ਸਾਰਿਆਂ ਦੇ ਸੰਯੋਗ ਦੇ ਨਾਲ ਹੀ ਆ ਜੀ ਇਹ। ਕਾਮਨਾ ਇੱਥੋਂ ਕੁਛ ਸਿੱਖ ਹੀ ਚੱਲੇ ਆ ਜੀ ਅਸੀਂ, ਪ੍ਰਭੂ ਯਿਸੂ ਮਸੀਹ ਤੋਂ ਸਿੱਖ ਕੇ ਚੱਲੇ ਆ ਜੀ। ਜੋ ਉਹਨਾਂ ਨੇ ਦੁਆ ਕੀਤੀ ਆ, ਸਾਰਿਆਂ ਲਈ ਆ ਜੀ ਇਹ। ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ। ਪਰਮਾਤਮਾ ਹਰੇਕ ਦੇ ਘਰ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ ਔਰ ਤੰਦਰੁਸਤੀ ਲੈ ਕੇ ਆਵੇ। ਸਾਰਿਆਂ ਨੂੰ ਨਵੇਂ ਸਾਲ ਦੀਆਂ ਹੈਪੀ ਨਿਊ ਇਅਰ ਜੀ।